ਗਧੇ ਤੇ ਢੱਠੇ ਦੀ ਪੈ ਗਈ ਲਿਹਾਜ਼। ਹੁਣ ਢੱਠਾ ਵੀ ਖੇਤਾਂ 'ਚੋਂ ਚਰ ਚੁਰ ਕੇ ਆ ਕੇ ਰੂੜੀਆਂ 'ਚ ਬਹਿ ਜਾ ਕਰੇ, ਰੂੜੀਆਂ 'ਚ ਗਧਾ ਚਰਨ ਜਾਇਆ ਕਰੇ। ਉਹ ਜੋ ਚਰਨ ਜਾਇਆ ਕਰੇ ਤੇ ਉਹ ਢੱਠਾ ਕਹਿੰਦਾ ਗਧੇ ਨੂੰ, ਉਹ ਕਹਿੰਦਾ, ਗਧਿਆ ਯਾਰ, ਰੋਜ਼ ਹੀ ਇੱਥੇ ਖੋਰ ਜਿਹਾ ਚਰੀ ਜਾਂਦਾ ਰਹਿਣਾ, ਤੂੰ ਕਿਤੇ ਬਾਹਰ ਅੰਦਰ ਜਾਇਆ ਕਰ, ਚੰਗ ਚੰਗੇਰਾ ਵੀ ਖਾ ਆਇਆ ਕਰ। ਵੀ ਕਹਿੰਦਾ ਰੂੜੀਆਂ 'ਚ ਹੀ ਚਰੀ ਜਾਂਦਾ, ਕਿਤੇ ਬਸ ਆਹ ਗੰਦੇ ਜਿਹੇ ਥਾਂ 'ਚੋਂ ਖੱਬਲ ਖਾ ਲਿਆ, ਕਿਤੇ ਕੋਈ ਕੂੜਾ ਕੱਪਾ ਜਾ ਕੇ ਸਿੱਟ ਗਿਆ, ਉਹਦੇ ਵਿੱਚੋਂ ਖੋਰ ਜਿਹਾ ਖਾ ਲਿਆ। ਵੀ ਯਾਰ ਇਹ ਗੱਲ ਮੇਚ ਹੀ ਨਹੀਂ, ਵਧੀਆ ਖਾ ਲਿਆ ਕਰ ਬਾਹਰ ਜਾ ਕੇ। ਉਹ ਕਹਿੰਦਾ, ਯਾਰ ਬਾਹਰ ਕਿੱਥੇ ਜਾਵਾਂ? ਕਹਿੰਦਾ, ਮੈਂ ਵੀ ਕਹਿੰਦਾ ਦਿਨੇ ਮੌਜ ਨਾਲ ਚਰ ਕੇ ਆਉਣਾ, ਰਾਤ ਨੂੰ ਚਰ ਕੇ ਆਉਣਾ, ਫੇਰ ਆ ਕੇ ਇੱਥੇ ਬਹਿ ਜਾਣਾ ਪੋਲੇ ਥਾਵੇਂ ਨਿੱਘੇ ਰੂੜੀ ਤੇ। ਉਹ ਕਹਿੰਦਾ, ਫਿਰ ਮੈਨੂੰ ਨਾਲ ਲੈ ਚੱਲੀਂ। ਉਹ ਕਹਿੰਦਾ, ਤੈਨੂੰ ਨਾਲ ਤਾਂ ਲੈ ਚੱਲੂੰ, ਜਿਹੜੀ ਜਿਹੜੀ ਕਹਿੰਦਾ ਤੇਰੀ ਆਹ ਹੀਂਗਣੀ ਹੈ ਨਾ, ਹੀਂਗਣੀ ਮਾੜੀ ਹੈ, ਤੂੰ ਹੀਂਗੇਗਾ। ਜੱਟ ਕੋਈ ਲਵੇ ਰਾਖੀ ਬੈਠੇ ਹੁੰਦੇ ਨੇ, ਜੱਟ ਡਾਂਗਾਂ ਲੈ ਕੇ ਆ ਜਾਣਗੇ, ਨਾ ਇਹ ਤੇਰੇ ਪੁੜੇ ਕੁੱਟਣਗੇ ਨਾ ਇਹ ਮੇਰੇ। ਉਹ ਕਹਿੰਦਾ, ਜਮਾਂ ਨਹੀਂ ਹੀਂਗਦਾ, ਵੀ ਮੈਂ ਤੇਰੇ ਮਗਰ ਜਾਊਂ, ਮਗਰ ਹੀ ਤੇਰੇ ਆਊਂ। ਉਹ ਕਹਿੰਦਾ ਵੀ ਚੰਗਾ। ਉਹ ਭਾਈ ਜਦੋਂ ਰਾਤ ਥੋੜ੍ਹੀ ਜਿਹੀ ਟਿਕ ਗਈ, ਦਸ ਕੁ ਵਜੇ, ਗਿਆਰਾਂ ਕੁ, ਢੱਠਾ ਉੱਠਿਆ। ਉੱਠ ਕੇ ਗਧੇ ਨੂੰ ਕਹਿੰਦਾ, ਆ ਵੀ ਚੱਲੀਏ ਫਿਰ ਹੁਣ। ਕਹਿੰਦਾ, ਹੁਣ ਸਾਰੇ ਲੋਕ ਪਏ ਨੇ ਸੁੱਤੇ ਤੇ ਆਪਾਂ ਹੁਣ ਕਿਤੇ ਚੰਗੇ ਜਿਹੇ ਖੇਤ ਦੇ ਵਿੱਚ ਜਾਵਾਂਗੇ, ਜਿੱਥੇ ਕੋਈ ਵਧੀਆ ਫਸਲ ਜਿਹੀ ਹੋਈ, ਰੱਜ ਕੇ ਮੁੜ ਆਵਾਂਗੇ। ਉਹ ਕਹਿੰਦਾ ਵੀ ਚੱਲ। ਮੂਹਰੇ ਮੂਹਰੇ ਢੱਠਾ, ਮਗਰ ਉਹ। ਉਹ ਐਂ ਪਹੇ ਪਹੇ ਜਾਂਦੇ ਜਾਂਦੇ ਗਾਹਾਂ ਕੋਈ ਪਹੀ ਆ ਗਈ, ਪਹੀ ਮੁੜ ਗਏ। ਪਹੀ ਤੋਂ ਗਾਹਾਂ ਖਾਲ ਆ ਗਿਆ, ਖਾਲ ਵਿੱਚ ਦੀ ਜਾ ਕੇ ਜਿੱਥੇ ਵਧੀਆ ਜਿਹੀ ਫਸਲ ਤੀ, ਉਹ ਤਾਂ ਵਧੀਆ ਜਿਹੀ ਫਸਲ 'ਚ ਢੱਠਾ ਕਹਿੰਦਾ, ਲੈ ਰੱਜ ਲੈ। ਤੇ ਹੁਣ ਉਹ ਭਾਲੇ ਖੋਰ, ਉਹ ਤਾਂ ਗੱਲ ਮੇਚ ਨਾ ਆਵੇ ਵੀ ਕੱਚੀ ਕੱਚੀ ਫਸਲ ਨੂੰ ਖਾਵਾਂ। ਢੱਠਾ ਤਾਂ ਮੌਜ ਨਾਲ ਇੱਕ ਵਾਢਣ ਲੱਗਿਆ, ਉਹਨੇ ਤਾਂ ਜਿਹੜੀ ਖਾਣੀ ਤੀ ਦੋ ਚਾਰ ਪਣਸੇਰੀਆਂ ਖਾ ਕੇ ਰੱਜ ਕੇ ਉਸੇ ਖਾਲ ਫੇਰ ਮੁੜ ਪਿਆ। ਉਹ ਵੱਟਾਂ ਉੱਤੇ ਐਂ ਖੋਰ ਜਿਹਾ ਭਾਲਦਾ ਭਾਲਦਾ, ਗੇੜੇ ਦਿੰਦਾ ਦਿੰਦਾ, ਉਹ ਭਾਈ ਮਗਰ ਰਹਿ ਗਿਆ।
ਮਗਰ ਰਹਿ ਗਿਆ ਢੱਠਾ ਤਾਂ ਮੁੜ ਆਇਆ। ਉਹ ਜਦੋਂ ਮਗਰ ਰਹਿ ਕੇ ਖੋਰ ਖੂਰ ਖਾ ਕੇ, ਗਧੇ ਨੇ ਆਖਿਆ ਵੀ ਢੱਠਾ ਤਾਂ ਅਜੇ ਵੀ ਇੱਥੇ ਹੂ ਲਵੇ ਲਾਉਣੀ, ਵੀ ਮੈਂ ਤਾਂ ਪਹਿਲਾਂ ਹੀ ਰੱਜ ਲਿਆ, ਖੁਸ਼ ਹੋ ਲਿਆ। ਉਹ ਤਾਂ ਹੀਂਗਣ ਲੱਗ ਗਿਆ। ਹੀਂਗਣ ਲੱਗ ਗਿਆ। ਜੱਟ ਪਏ ਤੇ ਗਏ ਮਣਿਆਂ ਤੇ ਹੁਣ ਤੁਹਾਡੇ ਵਰਗੇ ਗੱਭਰੂ। ਉਹਨੇ ਦੂਏ ਨੂੰ ਮਾਰੀ ਹਾਕ। ਉਹ ਕਹਿੰਦਾ, ਮਿੱਠਿਆ, ਉਹ ਮਿੱਠਿਆ। ਕਹਿੰਦਾ, ਕਿਉਂ? ਕਹਿੰਦਾ, ਯਾਰ ਆਹ ਗਧੇ ਜੇ ਕਿੱਥੋਂ ਬੋਲਦੇ ਨੇ? ਉਹ ਕਹਿੰਦਾ, ਫਿਰ ਹੋਗਾ ਇੱਧਰ ਦੀ। ਉਹ ਇੱਧਰਲੇ ਪਾਸੋਂ ਮਣੇ ਤੋਂ ਉੱਤਰ ਕੇ ਆ ਗਿਆ, ਮੱਕੀ ਦਾ ਰਾਖਾ ਦੋ, ਉਹ ਦੂਏ ਪਾਸੋਂ ਆ ਗਿਆ। ਉਹ ਤਾਂ ਮੂਹਰੇ ਖਾਲ 'ਚ ਹੋ ਗਏ, ਖਾਲ 'ਚ ਹੋ ਗਏ ਭਾਈ, ਇੱਕ ਮਗਰ ਦੇ ਹੋ ਗਿਆ, ਇੱਕ ਮੂਹਰ ਦੀ। ਗਧੇ ਨੇ ਆਖਿਆ, ਲੈ ਵੀ ਡਾਂਗਾਂ ਤਾਂ ਪੈਣਗੀਆਂ, ਵੀ ਹੁਣ ਖਾਲ 'ਚ ਭੱਜ ਲਈਏ, ਢੱਠਾ ਤਾਂ ਜੇ ਮਗਰ ਹੀ ਹੋਊ। ਐਂ ਤਾਂ ਪਤਾ ਨਾ ਵੀ ਢੱਠਾ ਤਾਂ ਰੱਜ ਕੇ ਮੁੜ ਗਿਆ। ਉਹ ਜੋ ਖਾਲੇ ਖਾਲ ਆਉਂਦਾ, ਉਹ ਕਹਿੰਦਾ, ਮੂਹਰਲਾ ਕਹਿੰਦਾ, ਆ ਜਾ, ਆ ਜਾ, ਕਹਿੰਦਾ, ਢੱਠੇ ਝੋਟੇ ਤਾਂ ਕਹਿੰਦਾ ਰੋਜ਼ ਹੀ ਦੇਖੇ ਨੇ, ਕਹਿੰਦਾ ਅੱਜ ਤੂੰ ਨਵਾਂ ਆਇਆ, ਤੇਰੀ ਤਾਂ ਬਣਾਈਏ ਬੱਧਰੀ ਅੱਜ। ਉਹਨੇ ਦੋ ਹੋਰ ਧਰਤੀਆਂ ਮੂਹਰੋਂ ਮੱਥੇ 'ਚ। ਜਦੋਂ ਮਗਰਲਾ ਆਇਆ, ਮਗਰਲੇ ਨੇ ਦੋ ਪੁੜਿਆਂ 'ਚ ਧਰਤੀਆਂ। ਦੋ ਧਰੀਆਂ ਪੁੜਿਆਂ 'ਚ। ਉਹ ਤਾਂ ਹੀਂਗਣੀ ਤਾਂ ਕਿਹੜੀ, ਉਹ ਤਾਂ ਭਾਈ ਵੱਟ ਨਾਲ ਡਿੱਗ ਪਿਆ। ਜੋ ਚਾਰ ਡਾਂਗਾਂ ਵੱਜੀਆਂ ਨੌਜਵਾਨਾਂ ਦੀਆਂ, ਵੱਟ ਨਾਲ ਡਿੱਗਿਆ। ਦੋ ਚਾਰ ਭਾਈ ਉਹਨਾਂ ਦੇ ਪਏ ਦੇ ਮਾਰੀਆਂ, ਪਏ ਦੇ ਮਾਰੀਆਂ। ਚੱਲ ਉਹ ਦੂਏ ਨੂੰ ਇੱਕ ਕਹਿੰਦਾ, ਉਹ ਕਹਿੰਦਾ ਹਟ ਜਾ। ਉਹ ਕਹਿੰਦਾ ਅੱਠ ਨੌ ਟੰਬੇ ਵੱਜੇ, ਕਹਿੰਦਾ ਕੁੜੀ ਚੋਦਾ ਕਿਤੇ ਮਰ ਨਾ ਜਾਵੇ, ਵੱਟ ਨਾਲ ਟੇਢਾ ਹੋਇਆ ਪਿਆ ਇਹ ਤਾਂ, ਛੱਡ ਪਰੇ। ਭਾਈ ਉਹ ਪਰੇ ਹੋ ਗਏ। ਗਧਾ ਭਾਈ ਖਾ ਕੇ ਟੰਬੇ ਜੇ ਉੱਠ ਕੇ ਤੁਰਿਆ ਆ, ਉੱਠ ਕੇ ਤੁਰਿਆ ਆ, ਹੌਲੀ ਹੌਲੀ ਤੁਰਿਆ ਆਉਂਦਾ, ਇਤਨੇ ਪਿੰਡ ਆ ਗਿਆ। ਪਿੰਡ ਆਇਆ, ਉਸੇ ਰੂੜੀਆਂ 'ਚ ਆ ਗਿਆ, ਉਸੇ ਰੂੜੀਆਂ 'ਚ ਆਇਆ। ਢੱਠਾ ਤਾਂ ਹੁਣ ਜਿੱਥੇ ਜ਼ਿਮੀਂਦਾਰਾਂ ਦੀ ਰੂੜੀ ਦੇ ਉੱਤੇ ਸੁਆਹ ਜਿਹੀ ਸਿੱਟੀ ਤੀ, ਮੌਜ ਨਾਲ ਪੋਲੀ ਸੁਆਹ ਦੇ ਵਿੱਚ ਲਾ ਕੇ ਗੋਡੀਆਂ ਬਹਿ ਗਿਆ, ਫੁਕਾਰੇ ਮਾਰਦਾ, ਗਾਲਾਂ ਕਰਦਾ। ਉਹ ਕਹਿੰਦਾ, ਓਏ ਤੂੰ ਹੁਣ ਆਇਆ? ਕਹਿੰਦਾ, ਕਿਉਂ ਹੋਰ? ਕਹਿੰਦਾ, ਮੈਂ ਕਦੋਂ ਦਾ ਆਇਆ? ਕਹਿੰਦਾ, ਮੈਂ ਆਖਿਆ ਤੂੰ ਮਗਰ ਹੀ ਐ। ਤੇ ਕਹਿੰਦਾ, ਫਿਰ ਤੂੰ ਕਿਵੇਂ ਰਿਹਾ? ਕਹਿੰਦਾ, ਰਿਹਾ ਤਾਂ ਕਿਵੇਂ ਕਾਹਦਾ? ਕਹਿੰਦਾ, ਮੈਨੂੰ ਐਂ ਹੋ ਗਿਆ ਵੀ ਢੱਠਾ ਮਗਰ ਹੀ ਆ, ਵੀ ਮੈਂ ਤਾਂ ਰੱਜ ਲਿਆ। ਮੈਂ ਕਹਿੰਦਾ, ਮੈਂ ਪਿਆ ਹੀਂਗ ਹੀਂਗ। ਕਹਿੰਦਾ ਭਾਈ ਦੋ ਬੰਦੇ ਉੱਠੇ, ਇੱਕ ਨੇ ਹਾਕ ਮਾਰ ਲਈ ਦੂਏ ਨੂੰ। ਕਹਿੰਦਾ ਇੱਕ ਮੂਹਰ ਦੇ ਹੋ ਗਿਆ, ਇੱਕ ਮਗਰ ਦੇ। ਕਹਿੰਦਾ ਦੋ ਤਾਂ ਮੂਹਰਲੇ ਨੇ ਮੱਥੇ 'ਚ ਮਾਰੀਆਂ, ਦੋ ਮਗਰਲੇ ਨੇ ਪੁੜਿਆਂ 'ਚ ਮਾਰੀਆਂ। ਕਹਿੰਦਾ ਮੈਂ ਜਦੋਂ ਬੌਂਦਲ ਕੇ ਜੇ ਡਿੱਗਿਆ, ਚਾਰ ਕਹਿੰਦਾ ਪਏ ਦੇ ਮਾਰੀਆਂ। ਕਹਿੰਦਾ ਅੱਠ ਨੌ ਵਜੇ ਵੱਜੀਆਂ ਡਾਂਗਾਂ, ਫਿਰ ਕਹਿੰਦਾ ਹਟ ਗਏ। ਉਹ ਕਹਿੰਦਾ ਆਪਦੇ ਮਣਿਆਂ ਕਣੀ ਵਗ ਗਏ, ਮੈਂ ਉੱਠ ਕੇ ਆ ਗਿਆ। ਕਹਿੰਦਾ ਤੈਂ ਤਾਂ ਮੇਰੇ ਨਾਲ ਧੋਖਾ ਹੀ ਕਰਿਆ। ਕਹਿੰਦਾ ਮੈਨੂੰ ਤਾਂ ਰੂੜੀਆਂ ਵਾਲਾ ਖੋਰ ਹੀ ਚੰਗਾ ਸੀ, ਪਟੂਆ ਡਾਂਗਾਂ ਹੀ ਪਵਾਤੀਆਂ।
ਉਹ ਕਹਿੰਦਾ, ਪਟੂਆ ਚੰਗ ਚੰਗੇਰਾ ਖਾਂਦੇ ਖਾਂਦੇ ਆ ਤੇਰੀ ਹੀਂਗਣੀ ਨੇ ਮਾਰੇ। ਹੂੰ। ਕਹਿੰਦਾ ਤੁਸੀਂ ਹੀਂਗ ਦਿਓ, ਹੀਂਗਣਾ ਨਹੀਂ। ਕਹਿੰਦਾ ਇਹ ਉਹ ਥੋੜ੍ਹੀ ਜਿਹੀ ਢਾਲ ਆ ਗਈ ਬੰਦੇ ਤੇ, ਅਗਲਾ ਦਾਰੂ ਪੀ ਕੇ ਲਲਕਾਰਾ ਮਾਰ ਬਹਿੰਦਾ। ਉਹ ਜਿਹੜੇ ਦੇ ਬਾਰ ਚ ਮਾਰਦਾ ਲਲਕਾਰਾ, ਉਹ ਇੱਕ ਦਿਨ ਹਟਦਾ, ਦੋ ਦਿਨ ਹਟਦਾ, ਤੀਜੇ ਦਿਨ ਨੂੰ ਅਗਲਾ ਕਹਿੰਦਾ, ਖੜ੍ਹ ਜਾ, ਖੜ੍ਹ ਜਾ, ਫਿਰ ਮਾੜਾ ਜਿਹਾ ਹੁਣ ਲੈ ਕੇ ਹੀ ਜਾਈਂ ਕੁਛ। ਉਹ ਦੋ ਚਾਰ ਦਿਨ ਦਾ ਡਾਂਗਾ, ਫਿਰ ਉਹ ਢਿੱਲਾ ਜਿਹਾ ਹੋ ਕੇ ਗਾਹਾਂ ਵਗ ਜਾਂਦਾ ਹੈ। ਵੀ ਇਹ ਉਹ ਬੰਦੇ ਵਾਲੀ, ਗਧੇ ਵਾਲੀ ਗੱਲ ਆ ਵੀ ਇਹ ਵੀ ਦਾਰੂ ਪੀ ਕੇ ਬਾਹਲਾ ਹੀਂਗਣਾ ਨਹੀਂ ਚਾਹੀਦਾ। ਚੁੱਪ ਕਰਕੇ ਆਪਦਾ ਪੇਗ ਲਾਇਆ, ਘਰੇ ਵਗ ਜਾਓ, ਆਰਾਮਦਾਰੀ ਨਾਲ ਰੋਟੀ ਖਾ ਕੇ ਪੈ ਜਾਓ। ਜਿਹੜਾ ਲਲਕਾਰਾ ਮਾਰਦਾ ਨਾ ਦੂਏ ਦੇ ਬਾਰ ਦੇ ਵਿੱਚ, ਮੰਨ ਕੇ ਚੱਲ ਬਾਹਰ ਤੇਰਾ ਲਲਕਾਰਾ ਮੈਂ ਮਾਰਦਾ, ਅਗਲੇ ਦੇ ਕੋਈ ਪ੍ਰਾਹੁਣਾ ਧਰਾਉਣਾ ਆਇਆ, ਕੋਈ ਸੱਗਾ ਰੱਤਾ ਆਇਆ, ਉਹ ਅਗਲੇ ਨੂੰ ਕਚਾਈ ਆਉਂਦੀ ਹੈ। ਅਗਲਾ ਕਹਿੰਦਾ ਆਪਣੇ ਬਾਰ 'ਚ ਲਲਕਾਰੇ ਮਾਰਦੇ ਨੇ, ਇਹ ਐਂ ਕਹੂ ਵੀ ਇਹਨਾਂ ਦੇ ਲੋਕ ਪਤਾ ਨਹੀਂ ਬਾਰ 'ਚ ਲਲਕਾਰੇ ਮਾਰਦੇ ਨੇ, ਇਹ ਤਾਂ ਕਿਸੇ ਦੇ ਮੂਹਰੇ ਬੋਲਦੇ ਨਹੀਂ। ਉਹ ਆਪਦੇ ਗੁੱਸੇ ਨਾਲ ਹੀ ਕੁੱਟ ਦਿੰਦਾ ਉੱਠ ਕੇ। ਅਗਲਾ ਕਹਿੰਦਾ ਕੱਲ੍ਹ ਨੂੰ ਫੇਰ ਮਾਰੂ ਲਲਕਾਰਾ, ਅੱਜ ਹੀ ਇਹਦੇ ਪਲੋਸ ਸਿੰਗ। ਹੈਂ, ਲਲਕਾਰਾ ਵੀ ਬਾਹਲਾ ਮਾਰਨਾ ਮਾੜਾ ਹੁੰਦਾ। ਤੇ ਆਪਦਾ ਜੇ ਕਿਸੇ ਦੀ ਖਾਧੀ ਪੀਤੀ ਹੋਵੇ, ਚੁੱਪ ਕਰਕੇ ਆਪਦੇ ਘਰੇ ਜਾ ਕੇ ਰੋਟੀ ਖਾ ਕੇ ਰਾਮ ਰਾਮ ਕਰਕੇ ਪੈ ਜੇ। ਜਿੰਨਾ ਜੇ ਕੋਈ ਕੁਦਰਤੋਂ ਟੱਕਰ ਵੀ ਜਾਂਦਾ ਹੈ, ਚੱਲ ਕਿਸੇ ਦੀ ਖਾਧੀ ਪੀਤੀ ਹੈ, ਆਓ ਬਾਈ ਜੀ, ਆਓ ਬਾਈ ਜੀ, ਐਂ ਕਰਕੇ ਲੰਘ ਜਾ, ਨਾਲੇ ਅਗਲਾ ਖੁਸ਼ ਨਾਲੇ ਆਪ ਖੁਸ਼ ਹੈਂ।